ਮੈਚ ਮੇਰੇ ਮਿੱਤਰੋ ਚੋਟੀ ਦਾ ਧੱਕਦਾ ਪੈਣੀ ਹੈ। ਮੈਚ ਗੁੱਜਰਾਂ ਦਾ ਹੈ।
ਚੌਧਰੀ ਓਮ ਪ੍ਰਕਾਸ਼ ਜੀ, ਉਹਨਾਂ ਨੇ ਕਿਹਾ ਤੁਸੀਂ ਨਾਲ ਗੁੱਜਰ ਭਵਨ ਬਣਿਆ ਹੋਇਆ, ਤੁਸੀਂ ਕਾਫੀ ਵਾਰ ਆਏ ਹੋ ਤੇ ਕੁਝ ਗ੍ਰਾਂਟ ਗੁੱਜਰ ਪਰਿਵਾਰਾਂ ਨੂੰ ਗੁੱਜਰ ਭਵਨ ਵਾਸਤੇ ਦੇ ਕੇ ਜਾਓ। ਸੋ ਮੈਂ 2,51,000 ਰੁਪਈਆ ਗੁੱਜਰ ਭਵਨ ਵਾਸਤੇ ਵੀ ਹੋਰ ਅੱਜ ਐਲਾਨ ਕਰਦਾ।
ਆਹ ਮੁੰਡਾ ਮੇਰੇ ਮਿੱਤਰੋ, ਜਿਹਨੇ ਮਿਹਨਤਾਂ ਕੀਤੀਆਂ, ਉਹਦਾ ਨਾਂ ਚੱਲਦਾ, ਮੁੰਡਾ ਕਰਨੀ ਫਿਰ ਮੈਦਾਨ ਅੰਦਰ ਬੱਲੇ ਬੱਲੇ ਕਰਵਾ ਗਏ। ਅਗਲੀ ਕਬੱਡੀ ਪਾਉਣ ਦੇ ਵੱਡੇ ਵੀਰ ਚੱਕ ਲਾ। ਲਓ ਸਾਹਮਣੇ ਕਰਨੀ ਹੇਟੇ ਵਾਲਾ ਚੋਟੀ ਦਾ ਨੰਬਰ ਜੋੜਦਾ ਹੋਇਆ ਹੈ। ਅਗਲੀ ਕਬੱਡੀ ਰੋਸ਼ਨ ਗੁੱਜਰ, ਅਨੰਦਪੁਰ ਸਾਹਨੇਵਾਲ ਦੀ ਧਰਤੀ ਦਾ ਹੈ। ਕਬੱਡੀ ਪਾ ਰਿਹਾ ਹੈ। ਲਓ ਸਾਹਮਣੇ ਚਾਰ ਨੇ, ਚਾਰਾਂ ਦੇ ਵਿੱਚੋਂ ਹੁਣ ਕੌਣ ਟੱਕਰ ਕਿੱਥੇ ਇੱਕਾਂ ਦੇ ਤੇ ਨੰਬਰ ਜਾਫੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਆਹ ਭੰਗੜੇ ਪੈ ਗਏ। ਦਰਸ਼ਕ ਵੀਰੋ, ਉਹਦਾ ਸਵਾਦ ਕੇ ਨਹੀਂ ਫਿਰ। ਆਓ।
ਮੈਂ ਤੇ ਧੰਨਵਾਦ ਕਰਦਾ ਗੁੱਜਰ ਪਰਿਵਾਰਾਂ ਦਾ, ਜਿਨ੍ਹਾਂ ਨੇ ਇਹੋ ਜਿਹੇ ਹੋਣਹਾਰ ਬੱਚੇ ਦਿੱਤੇ, ਜਿਹੜੇ ਐਡਾ ਵੱਡਾ ਹਲਕਾ ਸਾਹਨੇਵਾਲ 'ਚ ਟੂਰਨਾਮੈਂਟ ਕਰਵਾਇਆ। ਸੋ ਬਹੁਤ ਹਲਕਾ ਸਾਹਨੇਵਾਲ ਭਾਗਾਂ ਦੀ ਧਰਤੀ ਹੈ, ਗੁਰੂ ਪੀਰਾਂ ਦੀ ਧਰਤੀ ਹੈ। ਸੋ ਅੱਜ ਬਹੁਤ ਵੱਡਾ ਟੂਰਨਾਮੈਂਟ ਹੋਇਆ। ਸੋ ਮੈਂ ਅੱਜ ਪੰਜਾਬ ਸਰਕਾਰ ਵੱਲੋਂ, ਆਪਣੇ ਮਹਿਕਮੇ ਵੱਲੋਂ 2,51,000 ਸਪੋਰਟਸ ਕਲੱਬ ਗੁੱਜਰ ਪਰਿਵਾਰਾਂ ਨੂੰ ਤੇ 2,51,000 ਗੁੱਜਰ ਭਵਨ ਨੂੰ। ਬਹੁਤ ਬਹੁਤ ਧੰਨਵਾਦ।
ਅੱਜ ਦੇ ਗੁੱਜਰ ਕਬੱਡੀ ਕੱਪ ਦੀਆਂ ਨੌਜਵਾਨ ਵੀਰਾਂ ਨੂੰ ਅਤੇ ਸਾਰੇ ਸਾਥੀਆਂ ਨੂੰ, ਗੁੱਜਰ ਸਮਾਜ ਨੂੰ ਬਹੁਤ ਬਹੁਤ ਵਧਾਈਆਂ। ਜਿੰਨੇ ਵੀ ਸਾਰੀ ਸੰਗਤ ਆਈ ਵੀ, ਸਾਰੀ ਸੰਗਤ ਨੂੰ, ਜਿੰਨੇ ਵੀ ਵੱਖ-ਵੱਖ ਪਾਰਟੀਆਂ ਦੇ ਜੋ ਵੀ ਲੀਡਰ ਸਾਹਿਬਾਨ ਆਏ ਤੇ ਸਾਰਿਆਂ ਦਾ ਮੈਂ ਗੁੱਜਰ ਸਮਾਜ ਵੱਲੋਂ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ।
ਦੇਖੋ, ਗੁੱਜਰ ਸਮਾਜ ਨੇ ਹਮੇਸ਼ਾ ਹੀ ਨਸ਼ਿਆਂ ਦਾ ਵਿਰੋਧ ਕੀਤਾ। ਸਾਡੇ ਜਿਹੜੇ ਨੌਜਵਾਨ ਨੇ, ਇਹਨਾਂ ਚੰਗਾ ਸੁਨੇਹਾ ਦਿੱਤਾ ਇੱਕ ਸਾਨੂੰ ਕਿ ਨਸ਼ਿਆਂ ਤੋਂ ਦੂਰ ਕਿੱਦਾਂ ਰਹਿ ਸਕਦਾ। ਨਸ਼ਿਆਂ ਤੋਂ ਦੂਰ ਰਹਿਣ ਦਾ ਇੱਕੋ ਇੱਕ ਤਰੀਕਾ ਟੂਰਨਾਮੈਂਟ। ਸਾਨੂੰ ਸਾਡੇ ਸਮਾਜ ਤੇ ਮਾਣ ਹੈ, ਸਾਨੂੰ ਸਾਡੇ ਨੌਜਵਾਨਾਂ ਤੇ ਮਾਣ ਹੈ, ਜਿਹਨਾਂ ਨੇ ਇਹ ਉਪਰਾਲਾ ਕੀਤਾ। ਬਹੁਤ ਅੱਛਾ ਲੱਗ ਰਿਹਾ। ਦੇਖੋ ਕਿੰਨੀ ਦੁਨੀਆ ਆ ਰਹੀ ਹੈ। ਕਿਹੜੇ ਬੱਚੇ ਨੇ ਨਸ਼ਾ ਛੱਡ ਜਾਣਾ, ਕਿਹੜੇ ਬੱਚੇ ਨੇ ਖਿਡਾਰੀ ਬਣ ਜਾਣਾ, ਅੱਜ ਦਾ ਦੇਖ ਕੇ ਇੱਕ ਚੰਗਾ ਮੈਸੇਜ ਹੈ ਨਸ਼ੇ ਤੋਂ ਦੂਰ ਰਹਿਣਾ।
ਰਵਿੰਦਰ ਖੇਪੜ।